ਕਿਸਾਨੀ ਮਸਲਾ ਲਗਾਤਾਰ ਭਖਦਾ ਜਾ ਰਿਹਾ ਹੈ। ਉਧਰ ਦੂਜੇ ਪਾਸੇ ਸੁਪਰੀਮ ਕੋਰਟ ਕਿਸਾਨਾਂ ਨੂੰ ਲੈ ਕੇ ਕਾਫੀ ਸਖਤ ਨਜ਼ਰ ਆ ਰਿਹਾ ਹੈ, ਖਾਸ ਕਰਕੇ Dallewal ਦੀ ਸਿਹਤ ਨੂੰ ਲੈ ਕੇ, ਕਿਉਂਕਿ ਉਹ ਪਿਛਲੇ 25 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ। ਸੁਪਰੀਮ ਕੋਰਟ ਦੇ ਵੱਲੋਂ ਖਾਸ ਕਰਕੇ ਪੰਜਾਬ ਸਰਕਾਰ ਨੂੰ ਆਦੇਸ਼ ਜਾਰੀ ਕੀਤੇ ਗਏ ਕਿ Dallewal ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਵੇ, ਪਰ ਦੂਜੇ ਪਾਸੇ Dallewal ਸਾਹਿਬ ਉਹਨਾਂ ਦੇ ਵੱਲੋਂ ਇਹ ਧਾਰਿਆ ਹੋਇਆ ਕਿ ਉਹਨਾਂ ਨੇ ਨਾ ਤਾਂ ਹਸਪਤਾਲ ਦੇ ਵਿੱਚ ਦਾਖਲ ਹੋਣਾ ਹੈ ਤੇ ਨਾ ਹੀ ਕਿਸੇ ਦੇ ਨਾਲ ਗੱਲਬਾਤ ਕਰਨੀ ਹੈ, ਕਿਉਂਕਿ ਉਹਨਾਂ ਦੀਆਂ ਮੰਗਾਂ ਸਿਰਫ ਕੇਂਦਰ ਸਰਕਾਰ ਮੰਨ ਸਕਦੀ ਹੈ ਤੇ ਉਹਨਾਂ ਦੇ ਨਾਲ ਹੀ ਗੱਲਬਾਤ ਕਰਨੀ ਹੈ। ਹੁਣ ਇਹ ਸਾਰੇ ਮਾਮਲੇ ਤੇ ਆਪਾਂ ਗੱਲਬਾਤ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਸੁਪ੍ਰਿਆ ਮੌਜੂਦ ਨੇ। ਸੁਪ੍ਰਿਆ, ਸੁਪਰੀਮ ਕੋਰਟ ਦਾ ਹੁਣੇ-ਹੁਣੇ ਫੈਸਲਾ ਆਇਆ, ਹਾਲਾਂਕਿ ਸੁਣਵਾਈ ਵੀ ਹੁਣ 2 ਜਨਵਰੀ ਨੂੰ ਹੋਣੀ ਹੈ, ਪਰ ਇਸ ਮਾਮਲੇ ਦੇ ਵਿੱਚ ਕਹਿ ਸਕਦੇ ਸੁਪਰੀਮ ਕੋਰਟ ਦੇ ਵੱਲੋਂ ਹੁਣ ਤੱਕ ਕੀ ਕੁਝ ਜਿਹੜੇ ਆਦੇਸ਼ ਜਾਰੀ ਕੀਤੇ ਗਏ ਨੇ?
ਜੀ ਬਿਲਕੁਲ, ਹੁਣ ਤੱਕ ਸਭ ਤੋਂ ਪਹਿਲਾਂ ਜਦੋਂ ਸੁਪਰੀਮ ਕੋਰਟ ਨੇ ਇੱਕ ਕਮੇਟੀ ਦਾ ਗਠਨ ਕੀਤਾ ਸੀ, ਸਭ ਤੋਂ ਪਹਿਲਾਂ ਤਾਂ ਆਦੇਸ਼ ਹੋਇਆ ਸੀ, ਉਹਨਾਂ ਨੇ ਕਿਹਾ ਸੀ ਕਿ ਕਿਸਾਨਾਂ ਦਾ ਮਸਲਾ ਬਹੁਤ ਅਹਿਮ ਹੈ, ਗੰਭੀਰ ਹੈ, ਦੋਵੇਂ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ Dallewal ਅਹਿਮ ਸ਼ਖਸੀਅਤ ਨੇ, ਕਿਸਾਨਾਂ ਦੇ ਲਈ ਉਹ ਲੜ ਰਹੇ ਨੇ, ਕਿਸਾਨਾਂ ਲਈ ਆਪਣੀ ਜਾਨ ਕੁਰਬਾਨ ਕਰਨ ਨੂੰ ਵੀ ਤਿਆਰ ਨੇ। ਇਹ ਸੁਪਰੀਮ ਕੋਰਟ ਦੇ ਵੱਲੋਂ ਪਹਿਲਾਂ ਕਿਹਾ ਗਿਆ ਸੀ। ਫਿਰ ਇਸ ਤੋਂ ਬਾਅਦ ਜਦੋਂ ਮਾਮਲੇ ਨੂੰ ਅੱਗੇ ਵਧਾਉਣ ਦੇ ਲਈ ਸੁਪਰੀਮ ਕੋਰਟ ਨੇ ਕਮੇਟੀ ਦਾ ਗਠਨ ਕੀਤਾ ਸੀ, ਲੇਕਿਨ ਕਿਸਾਨਾਂ ਨੇ ਕਮੇਟੀ ਦੇ ਨਾਲ ਗੱਲਬਾਤ ਕਰਨ ਤੋਂ ਜਦੋਂ ਇਨਕਾਰ ਕਰ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਅਸੀਂ ਕੇਂਦਰ ਨਾਲ ਸਿੱਧੀ ਗੱਲਬਾਤ ਕਰਾਂਗੇ। ਇਸ ਤੇ ਵੀ ਸੁਪਰੀਮ ਕੋਰਟ ਦੀ ਟਿੱਪਣੀ ਆਈ, ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਸਾਡੇ ਨਾਲ ਸਿੱਧੇ ਤੌਰ ਤੇ ਵੀ ਗੱਲ ਕਰ ਸਕਦੇ ਹੋ, ਜੇਕਰ ਮਤਲਬ ਐਦਾਂ ਸੁਣਵਾਈ ਨਹੀਂ ਕਰਨੀ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਦਰਵਾਜ਼ੇ ਕਿਸਾਨਾਂ ਦੇ ਲਈ ਖੁੱਲੇ ਨੇ, ਹਮੇਸ਼ਾ ਖੁੱਲੇ ਨੇ, ਜਦੋਂ ਮਰਜ਼ੀ ਗੱਲ ਕਰੋ। ਫਿਰ ਹੌਲੀ ਹੌਲੀ ਕੱਲ ਫਿਰ ਤੋਂ ਸੁਣਵਾਈ ਹੋਈ ਸੀ, ਉਸ ਤੋਂ ਪਹਿਲਾਂ ਵੀ ਸੁਣਵਾਈ ਹੋਈ ਸੀ ਤੇ ਇਹੀ ਸੁਪਰੀਮ ਕੋਰਟ ਦਾ ਕਹਿਣਾ ਹੈ ਕਿ Dallewal ਦੀ ਸਿਹਤ ਨੂੰ ਲੈ ਕੇ ਦੋਵਾਂ ਸਰਕਾਰਾਂ ਨੂੰ ਕੁਝ ਕਰਨ ਦੀ ਲੋੜ ਹੈ, ਕਿਉਂਕਿ ਲਗਾਤਾਰ ਸਿਹਤ ਜੋ ਹੈ ਉਹਨਾਂ ਦੀ ਕਮਜ਼ੋਰ ਉਹ ਹੁੰਦੇ ਜਾ ਰਹੇ ਨੇ, ਉਹਨਾਂ ਦਾ ਜੋ ਬੀਪੀ ਲੈਵਲ ਹੈ ਉਹ ਚੇਂਜ ਹੋ ਰਿਹਾ ਹੈ, ਸ਼ੂਗਰ ਲੈਵਲ ਫਲਕਚੁਏਟ ਹੋ ਰਿਹਾ ਹੈ, ਤਾਂ ਲਗਾਤਾਰ ਇਹ ਚੀਜ਼ ਹੋ ਰਹੀ ਹੈ ਤੇ ਉਹਨਾਂ ਦੀ ਤਸਵੀਰਾਂ ਵੀ ਆਪਾਂ ਦੇਖੀਆਂ ਨੇ ਕਿ ਕਿਵੇਂ ਕਮਜ਼ੋਰ ਹੋ ਕੇ ਉਹ ਪਏ ਹੋਏ ਨੇ। ਤਾਂ ਸੁਪਰੀਮ ਕੋਰਟ ਦਾ ਅੱਜ ਜੋ ਫੈਸਲਾ ਸੀ ਉਹ ਇਹ ਸੀ ਕਿ ਜੋ Dallewal ਨੇ ਉਹਨਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਹਸਪਤਾਲ 'ਚ ਦਾਖਲ ਕਰਵਾਇਆ ਜਾਏ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਪੰਜਾਬ ਸਰਕਾਰ ਹੈ ਉਹ Dallewal ਦੀ ਸਿਹਤ ਲਈ ਜ਼ਿੰਮੇਵਾਰ ਹੋਵੇਗੀ, ਜੇਕਰ ਕੁਝ ਵੀ ਹੁੰਦਾ ਹੈ ਤਾਂ ਸਿੱਧਾ ਸਿੱਧਾ ਸੂਬਾ ਸਰਕਾਰ ਇਹਦੇ ਲਈ ਜ਼ਿੰਮੇਵਾਰ ਹੈ। ਤੇ ਉਹਨਾਂ ਨੇ ਕਿਹਾ ਇਸ ਤੋਂ ਜੋ ਇਹ ਸੁਣਵਾਈ ਹੋਈ ਇਸ ਦੇ ਸਾਹਮਣੇ ਪੰਜਾਬ ਸਰਕਾਰ ਦੇ ਵੀ ਇੱਕ ਨੁਮਾਇੰਦੇ ਸ਼ਾਮਲ ਸਨ। ਉਹਨਾਂ ਨੇ ਕਿਹਾ ਕਿ ਅਸੀਂ ਤਿਆਰ ਹਾਂ, ਲੇਕਿਨ Dallewal ਨਹੀਂ ਚਾਹੁੰਦੇ ਕਿ ਉਹ ਹਸਪਤਾਲ ਜਾਣ, ਉਹ ਨਹੀਂ ਚਾਹੁੰਦੇ ਟ੍ਰੀਟਮੈਂਟ ਲੈਣਾ, ਉਹ ਚਾਹੁੰਦੇ ਨੇ ਕਿ ਜਦੋਂ ਤੱਕ ਮੰਗਾਂ ਨਹੀਂ ਮੰਨਦੀਆਂ ਮੈਂ ਇੱਥੋਂ ਨਹੀਂ ਹਿੱਲਾਂਗਾ। ਤੇ ਜੇਕਰ ਅਸੀਂ ਉਹਨਾਂ ਨੂੰ ਲੈ ਕੇ ਜਾਂਦੇ ਹਾਂ ਤਾਂ ਉਹਨਾਂ ਨੂੰ ਸੱਟਾਂ ਵੀ ਲੱਗ ਸਕਦੀਆਂ ਨੇ। ਇਹ ਦਲੀਲ ਸੀ, ਕਿਉਂਕਿ ਜੋ ਕਿਸਾਨ ਨੇ, ਕਿਸਾਨਾਂ ਨੇ ਆਸੇ-ਪਾਸੇ Dallewal ਦੇ ਪਹਿਰਾ ਦਿੱਤਾ ਹੋਇਆ ਹੈ, ਲਗਾਤਾਰ ਬਹੁਤ ਸਾਰੀ ਮਾਤਰਾ ਦੇ ਵਿੱਚ ਕਿਸਾਨ ਮੌਜੂਦ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ Dallewal ਕਿਤੇ ਨਹੀਂ ਜਾਣਗੇ, ਕਿਉਂਕਿ ਖਦਸ਼ਾ ਵੀ ਸੀ ਕਿ ਉਹਨਾਂ ਨੂੰ ਚੁੱਕਿਆ ਜਾ ਸਕਦਾ ਹੈ।
ਬਿਲਕੁਲ ਸੁਪ੍ਰਿਆ, ਇਸ ਦੇ ਵਿਚਕਾਰ ਵੱਡੀ ਇਹ ਖਬਰ ਸਾਹਮਣੇ ਆਈ ਕਿ ਜਿੱਥੇ ਸਰਕਾਰ ਦੇ ਵੱਲੋਂ ਰਿਪੋਰਟਾਂ ਪੇਸ਼ ਕੀਤੀਆਂ ਗਈਆਂ ਸੁਪਰੀਮ ਕੋਰਟ ਦੇ ਵਿੱਚ, ਪਰ ਉੱਥੇ ਡਾਕਟਰਾਂ ਦੀ ਰਿਪੋਰਟ ਕੁਝ ਹੋਰ ਕਹਿੰਦੀ ਨਜ਼ਰ ਆ ਰਹੀ ਹੈ ਤੇ ਜਿਹੜੀ ਸਰਕਾਰ ਦੇ ਵੱਲੋਂ ਜੋ ਰਿਪੋਰਟ ਦਾਖਲ ਕੀਤੀ ਗਈ ਉਹ ਕੁਝ ਹੋਰ ਕਹਿ ਰਹੀ ਹੈ। ਡਾਕਟਰਾਂ ਦਾ ਇਹ ਕਹਿਣਾ ਹੈ ਕਿ ਲਗਾਤਾਰ ਸਿਹਤ ਵਿਗੜ ਰਹੀ ਹੈ, ਚਾਹੇ ਕਿਡਨੀ ਹੋਵੇ, ਉਹਨਾਂ ਨੂੰ ਸਾਇਲੈਂਟ ਅਟੈਕ ਵੀ ਆ ਸਕਦਾ ਹੈ। ਪਰ ਦੂਜੇ ਪਾਸੇ ਜੋ ਰਿਪੋਰਟ ਦਾਖਲ ਕੀਤੀ ਗਈ ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਰੇ ਟੈਸਟ ਨਾਰਮਲ ਨੇ, ਸਿਰਫ ਉਹਨਾਂ ਦਾ ਯੂਰੀਆ ਜਿਹੜਾ ਉਹ ਵਧਿਆ ਹੋਇਆ ਹੈ।
ਬਿਲਕੁਲ, ਇਹ ਜਦੋਂ ਰਿਪੋਰਟ ਪੇਸ਼ ਕੀਤੀ ਗਈ ਤਾਂ ਪਹਿਲਾਂ ਉਹਨਾਂ ਨੇ ਇਹ ਕਿਹਾ ਕਿ Dallewal ਪਹਿਲਾਂ ਰਾਜ਼ੀ ਨਹੀਂ ਹੋ ਰਹੇ ਸੀ ਇਸ ਚੀਜ਼ ਦੇ ਲਈ, ਟੈਸਟ ਦੇਣ ਦੇ ਲਈ, ਲੇਕਿਨ ਜਦੋਂ ਦਿੱਤਾ ਤਾਂ 20 ਤੋਂ ਵੱਧ ਸੈਂਪਲ ਲਏ ਗਏ, ਟੈਸਟ ਹੋਏ, ਉਹਦੇ ਵਿੱਚ ਸਭ ਕੁਝ ਨਾਰਮਲ ਆ ਰਿਹਾ ਹੈ। ਹਾਲਾਂਕਿ ਕਮਜ਼ੋਰ ਹੁੰਦੇ ਜਾ ਰਹੇ ਨੇ, ਪਰ ਸਥਿਤੀ ਜੋ ਹੈ ਸਥਿਰ ਦੱਸੀ ਗਈ ਹੈ, ਉਹ ਪੱਖ ਪੇਸ਼ ਕੀਤਾ ਗਿਆ। ਲੇਕਿਨ ਆਪਾਂ ਦੇਖ ਰਹੇ ਹਾਂ ਕਿ ਲਗਾਤਾਰ ਉਹਨਾਂ ਦੀ ਸਿਹਤ ਵਿਗੜਦੀ ਜਾ ਰਹੀ ਹੈ। ਡਾਕਟਰਾਂ ਦੇ ਵੱਲੋਂ ਵੀ ਚਿੰਤਾ ਪ੍ਰਗਟ ਕੀਤੀ ਜਾਂਦੀ ਹੈ ਕਿ ਸਾਇਲੈਂਟ ਅਟੈਕ ਆ ਸਕਦਾ ਹੈ, ਜੋ ਹੈ ਉਹਨਾਂ ਨੂੰ ਚੱਕਰ ਤੱਕ ਕੱਲ ਆ ਗਿਆ ਸੀ। ਤੇ ਹੋ ਸਕਦਾ ਹੈ ਕਿ ਪੰਜਾਬ ਸਰਕਾਰ ਨੇ ਜੋ ਟੈਸਟ ਪੇਸ਼ ਕੀਤੇ ਨੇ, ਹੋ ਸਕਦਾ ਹੈ ਕਿ ਹੁਣ ਜੋ ਸਥਿਤੀ ਹੈ ਉਹ ਸਟੇਬਲ ਹੋਵੇ। ਡਾਕਟਰਾਂ ਦੇ ਵੱਲੋਂ ਜੋ ਬਿਆਨ ਸੀ, ਹੋ ਸਕਦਾ ਉਸ ਦੇ ਨਾਲ ਹੌਲੀ-ਹੌਲੀ ਸਮੇਂ ਦੇ ਨਾਲ ਕੀ ਪਤਾ ਸਥਿਤੀ ਕਿੱਦਾਂ ਦੀ ਬਣ ਰਹੀ ਹੈ, ਸੱਚਾਈ ਕੀ ਹੈ ਤਾਂ ਆਪਾਂ ਨੂੰ ਵੀ ਨਹੀਂ ਪਤਾ, ਕਿਉਂਕਿ ਦੋਵਾਂ ਦੇ ਵੱਲੋਂ ਰਿਪੋਰਟਾਂ ਪੇਸ਼ ਕੀਤੀਆਂ ਗਈਆਂ ਨੇ, ਦੋਵੇਂ ਆਪਣੇ ਅਲੱਗ-ਅਲੱਗ ਪੱਖ ਰੱਖ ਰਹੇ ਨੇ। ਲੇਕਿਨ ਸੁਪਰੀਮ ਕੋਰਟ ਦੇ ਵੱਲੋਂ ਵੀ ਕਿਹਾ ਗਿਆ ਕਿ ਸਿਹਤ ਜ਼ਰੂਰੀ ਹੈ। ਸਭ ਤੋਂ ਅਹਿਮ ਇਸੇ ਪੁਆਇੰਟ ਤੇ ਹਮੇਸ਼ਾ ਸੁਪਰੀਮ ਕੋਰਟ ਕਹਿੰਦਾ ਨਜ਼ਰ ਆ ਰਿਹਾ ਕਿ ਸਿਹਤ ਜ਼ਰੂਰੀ ਹੈ, Dallewal ਜ਼ਰੂਰੀ ਨੇ, ਕੁਝ ਵੀ ਕਰੋ ਉਹਨਾਂ ਨੂੰ ਬਚਾ ਲਓ।
ਬਿਲਕੁਲ, ਜਿਸ ਤਰੀਕੇ ਦੇ ਨਾਲ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਪੱਖ ਰੱਖਿਆ, ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ Dallewal ਨੂੰ ਦਵਾਈ ਖਵਾਉਣ ਦੀ ਵੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਨਹੀਂ ਖਾਧੀ, ਮਨਾ ਕਰਤਾ। ਪਰ ਦੂਜੇ ਪਾਸੇ ਸੁਪਰੀਆ, ਸੁਪਰੀਮ ਕੋਰਟ ਦੇ ਵੱਲੋਂ ਅਜਿਹਾ ਕੋਈ ਨਹੀਂ ਆਦੇਸ਼ ਜਾਰੀ ਕੀਤਾ ਗਿਆ ਕਿ ਕੇਂਦਰ ਨੂੰ ਕਿਤੇ ਨਾ ਕਿਤੇ ਉਹ ਕਹਿੰਦੇ ਨਜ਼ਰ ਆ ਰਹੇ ਹੋਣ ਕਿ ਤੁਸੀਂ ਕਿਸਾਨਾਂ ਦੀ ਗੱਲ ਸੁਣੋ, ਪਰ ਚਾਰੇ ਪਾਸੇ ਇਹੀ ਹੈ ਕਿ Dallewal ਦੀ ਸਿਹਤ ਨੂੰ ਲੈ ਕੇ ਬਸ ਉਹ ਪੰਜਾਬ ਸਰਕਾਰ ਨੂੰ ਕਿਹਾ ਜਾ ਰਿਹਾ, ਪੰਜਾਬ ਸਰਕਾਰ ਉਪਰਾਲਾ ਕਰਦੀ ਨਜ਼ਰ ਆ ਰਹੀ ਹੈ ਕਿਤੇ ਨਾ ਕਿਤੇ, ਪਰ ਕੇਂਦਰ ਪਾਸੇ ਕੋਈ ਵੀ ਜਾਂਦਾ ਨਹੀਂ ਦਿਖਾਈ ਦੇ ਰਿਹਾ, ਨਾ ਉਹ ਪੰਜਾਬ ਦੇ ਮੁੱਖ ਮੰਤਰੀ ਹੋਣ, ਕੋਈ ਵੀ ਨਹੀਂ, ਨਾ ਸੁਪਰੀਮ ਕੋਰਟ ਹੈ।
ਜੀ ਬਿਲਕੁਲ, ਉਹਨਾਂ ਨੇ ਸਿਰਫ ਸੁਪਰੀਮ ਕੋਰਟ ਨੇ ਕੇਂਦਰ ਨੂੰ ਇੰਨਾ ਹੀ ਕਿਹਾ ਸੀ ਕਿ Dallewal ਦੀ ਸਿਹਤ ਨੂੰ ਲੈ ਕੇ ਕੇਂਦਰ ਤੇ ਸੂਬਾ ਸਰਕਾਰ ਤਾਲਮੇਲ ਕਰੇ ਤੇ ਉਹਨਾਂ ਦੀ ਜੋ ਸਿਹਤ ਹੈ ਉਹ ਉਹਨੂੰ ਸਹੀ ਸਿਹਤ ਦੇ ਵਿੱਚ ਨੇ ਯਕੀਨੀ ਬਣਾਇਆ ਜਾਵੇ। ਇਹ ਕੇਂਦਰ ਨੂੰ ਆਦੇਸ਼ ਜਾਰੀ ਹੋਏ ਸੀ। ਤੇ ਇੱਕ ਇਹ ਵੀ ਖਬਰ ਸੀ ਕਿ ਉਹਨਾਂ ਨੇ ਇੱਦਾਂ ਕਿਹਾ ਸੀ ਕਿ ਕੇਂਦਰ ਕਿਸਾਨਾਂ ਦੀਆਂ ਮੰਗਾਂ ਸੁਣ ਲਵੇ, ਲੇਕਿਨ ਉਸ ਤੋਂ ਬਾਅਦ ਵੀ ਕੋਈ ਵੀ ਫੈਸਲਾ ਨਹੀਂ ਆਇਆ, ਕੋਈ ਵੀ ਬਿਆਨ ਨਹੀਂ ਆਇਆ। ਪਰ ਲਗਾਤਾਰ ਸਾਰੇ ਘੇਰਦੇ ਨਜ਼ਰ ਆ ਰਹੇ ਨੇ ਆਗੂ, ਵੱਖ-ਵੱਖ ਪਾਰਟੀਆਂ ਦੇ ਰਾਜਨੀਤਿਕ ਆਗੂ ਘੇਰਦੇ ਨਜ਼ਰ ਆ ਰਹੇ ਨੇ, ਪੰਥਕ ਆਗੂ ਘੇਰਦੇ ਨਜ਼ਰ ਆ ਰਹੇ ਨੇ, ਕਹਿ ਰਹੇ ਨੇ ਕਿ ਕਿਸਾਨਾਂ ਦੀ ਗੱਲਬਾਤ ਸੁਣੋ। ਤੇ ਜਿਵੇਂ ਆਪਾਂ ਜ਼ਿਕਰ ਕਰੀਏ ਸੂਬਾ ਸਰਕਾਰ, ਸੀਐਮ ਮਾਨ ਵੀ ਕੱਲ ਕਹਿੰਦੇ ਨਜ਼ਰ ਆਏ ਸੀ ਕਿ ਜ਼ਿੱਦ ਕੇਂਦਰ ਸਰਕਾਰ ਛੱਡ ਦੇਵੇ, ਆਪਣੀ ਅੜੀ ਤੇ ਨਾ ਅੜੇ ਕੇਂਦਰ ਸਰਕਾਰ ਤੇ ਕਿਸਾਨਾਂ ਦੇ ਨਾਲ ਗੱਲ ਕਰਕੇ ਮਸਲਾ ਹੱਲ ਕਰੇ, ਕਿਉਂਕਿ ਜਿੱਦਾਂ ਦੀ Dallewal ਦੀ ਸਥਿਤੀ ਹੈ ਦਿਨੋਂ ਦਿਨ ਜੋ ਵਿਗੜਦੀ ਜਾ ਰਹੀ ਹੈ, ਕੁਝ ਨਹੀਂ ਪਤਾ ਕਦੋਂ ਕੀ ਕੁਝ ਵਾਪਰ ਸਕਦਾ ਹੈ।
ਬਿਲਕੁਲ ਸੁਪਰੀਆ, ਇਸ ਦੇ ਨਾਲ ਹੀ ਆਪਾਂ ਹੋਰ ਜ਼ਿਕਰ ਕਰਾਂਗੇ ਜਿਸ ਤਰੀਕੇ ਦੇ ਨਾਲ ਸ਼ੰਭੂ ਦੀ ਗੱਲ ਕਰੀਏ, ਸ਼ੰਭੂ ਤੋਂ ਬਿਲਕੁਲ ਕਹਿ ਸਕਦੇ ਖਨੌਰੀ ਬਾਰਡਰ ਚਰਚਾ ਦੇ ਵਿੱਚ ਆ ਗਿਆ ਤੇ ਸ਼ੰਭੂ ਇੱਕਦਮ ਦਬਦਾ ਨਜ਼ਰ ਆ ਰਿਹਾ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਉਹਨਾਂ ਨੂੰ 3 ਵਾਰੀ ਦਿੱਲੀ ਕੂਚ ਕੀਤਾ, ਉਦੋਂ ਕਾਫੀ ਉਹਨਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਸੀ, ਹਾਲਾਂਕਿ ਦਿੱਲੀ ਕੂਚ ਕੀਤਾ ਉਹ ਨਾਕਾਮ ਰਹੇ। ਦੂਜੇ ਪਾਸੇ ਉੱਥੋਂ ਕੋਈ ਅਜਿਹੀਆਂ ਇੰਨੀਆਂ ਖਬਰਾਂ ਨਹੀਂ ਸਾਹਮਣੇ ਆ ਰਹੀਆਂ, ਇੰਜ ਲੱਗ ਰਿਹਾ ਕਿਤੇ ਉਹ ਤੁਹਾਡਾ ਨਾਰਾਜ਼ ਤਾਂ ਨਹੀਂ ਹੈ?
ਜੀ ਬਿਲਕੁਲ, ਜਿਵੇਂ ਗੱਲ ਕਰੀਏ ਤਾਂ ਖਨੌਰੀ ਤੇ ਜੋ Dallewal ਮਰਨ ਵਰਤੇ ਬੈਠੇ ਨੇ ਤੇ ਸ਼ੰਭੂ ਤੇ ਮੋਰਚਾ ਸਰਵਨ ਸਿੰਘ ਪੰਧੇਰ ਨੇ ਸਾਂਭਿਆ ਹੈ। ਜ਼ਿਕਰ ਕਰੀਏ ਕਿ ਰੁਲਦੂ ਸਿੰਘ ਮਾਨਸਾ ਨੇ ਵੀ ਇਹ ਕਿਹਾ ਸੀ ਕਿ ਇੱਕ ਪਾਸੇ ਤਾਂ Dallewal ਮਰਨ ਵਰਤੇ ਬੈਠੇ ਨੇ, ਦੂਜੇ ਪਾਸੇ ਜੋ ਪੰਧੇਰ ਨੇ ਉਹ ਜੱਥਾ ਰਵਾਨਾ ਕਰੀ ਜਾਂਦੇ ਨੇ। ਤਾਂ ਕਿਤੇ ਨਾ ਕਿਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੀ ਸਵਾਲ ਚੁੱਕੇ ਗਏ ਸੀ ਕਿ ਦੋਵਾਂ ਦੀ ਆਪਸੀ ਸਹਿਮਤੀ ਹੈ ਜਾਂ ਨਹੀਂ ਹੈ, ਕਿਉਂਕਿ ਜੋ ਪੱਤਰ ਭੇਜਿਆ ਗਿਆ ਸੀ ਉਹ ਤੇ ਵੀ ਸਿਰਫ ਪੰਧੇਰ ਦੇ ਸਾਈਨ ਸੀ, Dallewal ਦੇ ਸਾਈਨ ਨਹੀਂ ਸੀ। ਇਹ ਵੀ ਸਵਾਲ ਚੁੱਕੇ ਗਏ ਸੀ। ਤੇ ਦੇਖਿਆ ਜਾਵੇ ਤਾਂ ਸ਼ੰਭੂ ਤੋਂ ਇਹ ਹਰਕਤਾਂ ਨੇ ਕਿ ਜਿਵੇਂ ਉਹਨਾਂ ਨੇ ਰੇਲ ਰੋਕਿਆ ਗਿਆ, ਰੇਲ ਰੋਕੋ ਕੀਤਾ ਸੀਗਾ ਉਹਨਾਂ ਨੇ, ਹੁਣ 30 ਨੂੰ ਪੰਜਾਬ ਬੰਦ ਦੀ ਕਾਲ ਹੈ, ਹੋ ਸਕਦਾ ਹੈ ਇਸ ਕਰਕੇ ਜੋ ਫਿਲਹਾਲ ਜਥੇਬੰਦੀਆਂ ਨੇ ਠੰਡੀਆਂ ਪੈ ਗਈਆਂ ਕਿ ਹੁਣ 30 ਨੂੰ ਪੰਜਾਬ ਬੰਦ ਹੋਵੇਗਾ, ਉਸ ਤੋਂ ਬਾਅਦ ਅਗਲੀ ਰਣਨੀਤੀ ਹੋਵੇਗੀ। ਹੋ ਸਕਦਾ ਹੈ ਇਸ ਕਰਕੇ ਖਨੌਰੀ ਤੇ ਹਲਚਲ ਵੱਧ ਗਈ ਹੈ ਤੇ ਸ਼ੰਭੂ ਸ਼ਾਂਤ ਹੁੰਦਾ ਨਜ਼ਰ ਆ ਰਿਹਾ ਹੈ।
ਬਿਲਕੁਲ, ਤਾਂ ਕਿਸਾਨਾਂ ਦੇ ਮਸਲੇ ਤੇ ਲਗਾਤਾਰ ਵੱਖ-ਵੱਖ ਪ੍ਰਤੀਕਰਮ ਜਿੱਥੇ ਸਾਹਮਣੇ ਆ ਰਹੇ, ਉੱਥੇ ਕਿਤੇ ਨਾ ਕਿਤੇ ਇੰਜ ਲੱਗ ਰਿਹਾ ਹੈ ਕਿ ਕਿਸਾਨ ਆਪੋ ਆਪਣੇ ਕਹਿ ਸਕਦੇ ਕਿ ਨਾਰਾਜ਼ ਨਜ਼ਰ ਆ ਰਹੇ ਨੇ, ਭਾਵੇਂ ਉਹ ਸ਼ੰਭੂ ਮੋਰਚਾ ਹੋਵੇ, ਭਾਵੇਂ ਖਨੌਰੀ ਬਾਰਡਰ ਹੋਣ, ਚਾਹੇ ਐਸਕੇਐਮ ਦੀ ਗੱਲ ਕਰੀਏ, ਕਿਤੇ ਨਾ ਕਿਤੇ ਆਪਸ ਦੇ ਵਿੱਚ ਉਹਨਾਂ ਦੇ ਵਿੱਚ ਵੀ ਖਟਾਸ ਜਿਹੜੀ ਪੈਦਾ ਹੁੰਦੀ ਦਿਖਾਈ ਦੇ ਰਹੀ ਹੈ। ਤਾਂ ਦੂਜੇ ਪਾਸੇ ਸੁਪਰੀਮ ਕੋਰਟ ਕਾਫੀ ਕਿਸਾਨਾਂ ਦੇ ਮਸਲੇ 'ਚ ਸਖਤ ਨਜ਼ਰ ਆ ਰਿਹਾ, ਖਾਸ ਕਰਕੇ Dallewal ਦੀ ਸਿਹਤ ਨੂੰ ਲੈ ਕੇ।